ਹੈਲੋ ਜੀ, welcome back to our channel Raman Vlogs. ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ ਤੋਂ ਲੁਧਿਆਣਾ, ਤੇ ਜਿਹੜੀ ਇੰਡੀਆ ਦੀ ਸਭ ਤੋਂ ਜ਼ਿਆਦਾ ਵਧੀਆ ਟ੍ਰੇਨ ਹੈਗੀ, ਜਿਹੜੀ ਨਵੀਂ ਚੱਲੀ ਆ ਇਹ, ਸੋ ਇਹਦਾ ਨਾਮ ਹੈਗਾ ਵੰਦੇ ਭਾਰਤ। ਤੇ ਆਹ ਦੇਖੋ, ਮੇਰੇ ਪਿੱਛੇ ਖੜੀ ਹੋਈ ਹੈ ਵੰਦੇ ਭਾਰਤ ਐਕਸਪ੍ਰੈਸ। ਤੇ ਆਪਾਂ ਆਹ ਵਾਲੀ ਟ੍ਰੇਨ ਦੇ ਵਿੱਚ ਅੱਜ ਟਰੈਵਲ ਕਰਨਾ ਹੈ ਲੁਧਿਆਣਾ ਟੂ ਅੰਮ੍ਰਿਤਸਰ। ਤੇ ਤੁਹਾਨੂੰ ਦਿਖਾਵਾਂਗੇ, ਮੇਰੀ ਐਗਜ਼ੀਕਿਊਟਿਵ ਕਲਾਸ ਹੈਗੀ ਆ, ਤੇ ਤੁਹਾਨੂੰ ਮੈਂ ਇਹਦਾ ਪ੍ਰਾਈਸ ਵੀ ਦੱਸੂੰਗਾ ਵੀ ਕਿੰਨਾ ਕਿੰਨਾ ਪ੍ਰਾਈਸ ਹੈਗਾ ਸੀ ਇਹਦਾ ਸੀਟ ਦਾ, ਵੀ ਕਿੰਨੇ ਦੀ ਹੈਗੀ ਆ ਇਹ ਇੱਕ ਸੀਟ। ਤੇ ਬਾਕੀ ਐਕਸਪੀਰੀਅੰਸ ਦੇਖਾਂਗੇ ਆਪਾਂ ਵੀ ਆਪਾਂ ਨੂੰ ਫੂਡ ਕੀ ਕੀ ਮਿਲਦਾ ਇਸ ਟ੍ਰੇਨ ਦੇ ਵਿੱਚ, ਤੇ ਹੌਸਪਿਟੈਲਿਟੀ ਕਿੱਦਾਂ ਦੀ ਹੈਗੀ ਆ ਤੇ ਸਫਾਈ ਕਿੱਦਾਂ ਦੀ ਹੈਗੀ ਆ, ਤੇ ਸਾਰਾ ਤੁਹਾਨੂੰ ਅੰਦਰ ਦਿਖਾਊਂਗਾ, ਲਗੇਜ ਆਪਾਂ ਕਿੱਦਾਂ ਰੱਖ ਸਕਦੇ ਆ, ਇੱਥੇ ਕਿੰਨੀ ਕੁ ਸਪੇਸ ਹੈਗੀ ਆ। ਸੋ ਆਪਾਂ ਤੁਹਾਨੂੰ ਇਹਦਾ ਸਾਰਾ ਐਕਸਪੀਰੀਅੰਸ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਤੇ ਰਾਈਟ now ਮੈਂ ਹੁਣ ਅੰਮ੍ਰਿਤਸਰ ਜੰਕਸ਼ਨ ਸਟੇਸ਼ਨ ਦੇ ਉੱਤੇ ਖੜਾ ਹੋਇਆ ਆ। ਤੇ ਚਲੋ ਫਿਰ ਆਪਾਂ ਹੁਣ ਟ੍ਰੇਨ ਦੇ ਅੰਦਰ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਅੰਦਰੋਂ ਦੀ ਕਿਵੇਂ ਦਾ ਹੈਗਾ ਆ। ਤੇ ਜਿਹੜਾ ਇਹ ਟ੍ਰੇਨ ਦਾ ਟਾਈਮਿੰਗ ਹੈਗਾ ਆ, ਉਹ 8:20 ਤੇ ਚੱਲਦੀ ਆ ਇਹ ਟ੍ਰੇਨ ਅੰਮ੍ਰਿਤਸਰ ਤੋਂ, ਤੇ ਅਰਾਊਂਡ ਮੇਰੇ ਹਿਸਾਬ ਨਾਲ 10:30 ਵਜੇ ਆਪਾਂ ਨੂੰ ਇਹਨੇ ਲੁਧਿਆਣੇ ਵਿੱਚ ਲਾ ਦੇਣਾ, ਉੱਥੇ ਆਪਾਂ ਪਹੁੰਚ ਜਾਣਾ ਆ। ਤੇ ਹੁਣ ਟਾਈਮ ਹੋਇਆ ਆ ਆਪਣਾ ਹਜੇ 8 ਵਜੇ ਆ। ਦੇਖੋ, 8 ਵਜੇ 3 ਮਿੰਟ ਹੋਏ ਨੇ। ਸੋ 17 ਕੁ ਮਿੰਟ ਹਜੇ ਰਹਿੰਦੇ ਆ, ਤੇ ਦੇਖਦੇ ਆ ਆਪਾਂ ਪੂਰੇ ਟਾਈਮ ਤੇ ਚੱਲਦੀ ਆ ਕਿ ਨਹੀਂ ਚੱਲਦੀ ਹੈਗੀ। ਫਿਰ ਤੁਹਾਨੂੰ ਦੱਸੂਗਾ ਵੀ ਕਿੰਨੇ ਵਜੇ ਚੱਲੀ ਹੈ। ਚਲੋ ਆਜੋ, let's go. ਲੋ ਜੀ, ਆਪਾਂ ਨੂੰ ਨਿਊਜ਼ਪੇਪਰ ਸਭ ਤੋਂ ਪਹਿਲਾਂ, ਅਜੇ ਟ੍ਰੇਨ ਦੇ ਵਿੱਚ ਬੈਠੇ ਹਾਂ, ਆਪਾਂ ਨੂੰ ਨਿਊਜ਼ਪੇਪਰ ਲਿਆਤਾ ਉਹਨਾਂ ਨੇ। ਦੇਖੋ, ਟਾਈਮਜ਼ ਆਫ ਇੰਡੀਆ। ਸੋ ਇਹ ਆਪਾਂ ਨੂੰ ਫੈਸਿਲਿਟੀ ਮਿਲੀ ਹੈ। ਸੋ ਟ੍ਰੇਨ ਚੱਲਣ ਤੋਂ ਪਹਿਲਾਂ ਆਪਾਂ ਨੂੰ ਦੇਖੋ ਵਾਟਰ ਬੋਟਲ ਵੀ ਸਰਵ ਹੋ ਗਈ ਹੈ। ਸੋ ਇੱਕ ਆਪਾਂ ਨੂੰ ਨਿਊਜ਼ਪੇਪਰ ਮਿਲਿਆ ਸੀਗਾ ਆਹ ਵਾਲਾ, ਤੇ ਹੁਣ ਆਪਾਂ ਨੂੰ ਆਹ ਵਾਟਰ ਬੋਟਲ ਵੀ ਉਹਨਾਂ ਨੇ ਦੇਤੀ ਆ। ਦੇਖੋ, ਸਾਰਿਆਂ ਨੂੰ ਦੇ ਰਿਹਾ ਇੱਥੇ, ਤੇ ਆਪਾਂ ਨੂੰ ਵੀ ਮਿਲ ਗਿਆ ਇੱਕ ਰੇਲ ਨੀਰ। ਸੋ ਆਹ ਦੇਖੋ, 8:21 ਹੋ ਗਏ ਆ। ਸੋ ਬਾਹਰ ਦੇਖੋ, ਟ੍ਰੇਨ ਆਲਰੇਡੀ ਆਪਣੀ ਤੁਰ ਪਈ ਹੈ। ਸੋ ਬਿਲਕੁਲ ਔਨ ਟਾਈਮ ਟ੍ਰੇਨ ਹੈ ਇਹ, ਤੇ ਬਿਲਕੁਲ ਵੀ ਡਿਲੇ ਨਹੀਂ ਕਰਦੀ ਹੈਗੀ। ਉਹ ਸਟਾਪ ਲਾਤਾ, ਨਜ਼ਰ ਲੱਗ ਗਈ। ਸੋ ਆਪਣੀ ਟ੍ਰੇਨ ਫਿਰ ਤੋਂ ਚੱਲ ਪਈ ਹੈ। ਸੋ ਹਜੇ ਵੀ ਟਾਈਮ 8:21 ਹੀ ਹੈ। ਸੋ ਪੂਰੇ ਔਨ ਟਾਈਮ ਆਪਣੀ ਟ੍ਰੇਨ ਚੱਲ ਪਈ ਹੈ ਤੇ ਬਹੁਤ ਵਧੀਆ ਲੱਗਿਆ ਮੈਨੂੰ। ਪਹਿਲੀ ਵਾਰੀ ਦੇਖਿਆ ਮੈਂ ਕਿ ਜਿਹੜੀ ਟ੍ਰੇਨਸ ਹੈਗੀਆਂ ਇੰਡੀਆ ਦੇ ਵਿੱਚ, ਨਹੀਂ ਤਾਂ ਹਮੇਸ਼ਾ ਲੇਟ ਹੀ ਹੁੰਦੀਆਂ ਨੇ। ਤੇ ਆਹ ਦੇਖ ਲਓ, ਵੰਦੇ ਭਾਰਤ ਦਾ ਪੂਰਾ ਐਨ ਔਨ ਟਾਈਮ ਟ੍ਰੇਨ ਚੱਲ ਪਈ ਹੈ ਇੱਥੋਂ ਆਪਣੇ ਸਟੇਸ਼ਨ ਤੋਂ।
ਬ੍ਰੇਕਫਾਸਟ ਰੈਡੀ, ਟ੍ਰੇਨ ਚੱਲੀ ਹੈ, ਚਾਹ ਆ ਗਈ ਆ ਹੁਣ ਦੇਖੋ। Thank you. ਸੋ ਆਪਾਂ ਨੂੰ ਹੁਣੇ ਚਾਹ ਦਾ ਸਮਾਨ ਦੇ ਕੇ ਗਏ ਨੇ। ਆਹ ਦੇਖੋ, ਇੱਕ ਇੱਥੇ ਆਪਾਂ ਨੂੰ ਮਿਲੀ ਆ ਜਿੰਜਰ ਚਾਏ ਹੈਗੀ ਆ, ਤੇ ਮੈਨੂੰ ਲੱਗਦਾ ਹੌਟ ਵਾਟਰ ਦੇਣਗੇ ਆਪਾਂ ਨੂੰ। ਤੇ ਕੱਪ ਦੇਖੋ ਪੂਰਾ ਐਨ ਕਲੀਨ ਹੈ। ਤੇ ਆਪਾਂ ਨੂੰ ਨਾਲ ਇਹਨਾਂ ਨੇ ਦਿੱਤੀ ਆ, ਆਹ ਕੁੱਕੀ ਦਿੱਤੀ ਹੈ ਇੱਕ ਯੂਬਿਕ ਕੁੱਕੀ, ਦੋ ਆ ਮੈਨੂੰ ਲੱਗਦਾ ਇਹਦੇ ਵਿੱਚ ਕੁੱਕੀਆਂ। ਖੋਲ੍ਹ ਕੇ ਤੁਹਾਨੂੰ ਦਿਖਾਊਂਗਾ ਵੀ ਕਿੱਦਾਂ ਦੀਆਂ ਹੈਗੀਆਂ ਨੇ। ਤੇ ਨਾਲ ਆਪਾਂ ਨੂੰ ਇੱਕ ਟਿਸ਼ੂ ਦਿੱਤਾ ਵਾ, ਤੇ ਟਿਸ਼ੂ ਦੇ ਨਾਲ ਤੁਹਾਨੂੰ ਆਹ ਕੀ ਹੈਗਾ, ਹੈਂਡ ਸੈਨੀਟਾਈਜ਼ਰ ਵੀ ਹੈਗਾ ਆ। ਤੇ ਉਸ ਤੋਂ ਬਾਅਦ ਆਪਾਂ ਨੂੰ ਆਹ ਘੋਲਣ ਵਾਸਤੇ ਆਹ ਵੀ ਦਿੱਤਾ ਆ, ਜੇ ਆਪਾਂ ਚਾਹ ਨੂੰ ਘੋਲਣਾ ਵਾ। ਤੇ ਹੁਣ ਆਪਣਾ ਹੌਟ ਵਾਟਰ ਆ ਗਿਆ ਆ, ਤੇ ਲਓ ਜੀ, thank you. ਨੂੰ ਇਹ ਜਿਹੜਾ ਸਾਰਾ ਸਮਾਨ ਹੈਗਾ ਆ, ਇਹ ਆਪਾਂ ਕਿੱਥੇ ਰੱਖਣਾ ਆ, ਰਾਈਟ? ਆਪਣੇ ਕੋਲੇ ਅੱਗੇ ਕੁਛ ਹੈ ਨਹੀਂਗਾ। ਸੋ ਤੁਹਾਨੂੰ ਦਿਖਾਉਣਾ ਆ ਵੀ ਇਹ ਇੱਥੇ ਇਹਨਾਂ ਨੇ ਆਪਾਂ ਨੂੰ ਟਰੇ ਵੀ ਹੁਣ ਹੁੰਦੀ ਆ, ਨਾਰਮਲੀ ਜਿਹੜੀ ਹੁੰਦੀ ਆ ਅੱਗੇ ਲੱਗੀ ਹੁੰਦੀ ਆ ਟਰੇ, ਪਰ ਇਸ ਟ੍ਰੇਨ ਦੇ ਵਿੱਚ ਬਹੁਤ ਜ਼ਿਆਦਾ ਸਪੈਸ਼ਲ ਆ ਜਿਹੜਾ ਆਪਣਾ ਇਹ ਆਰਮ ਰੈਸਟ ਹੈਗਾ ਸੀਟ ਦਾ। ਜਦੋਂ ਆਪਾਂ ਆਰਮ ਰੈਸਟ ਨੂੰ ਇਹਨੂੰ ਇੱਦਾਂ ਉੱਪਰ ਖਿੱਚਦੇ ਹਾਂ, ਦੇਖੋ ਇੱਦਾਂ ਉੱਪਰ ਇੱਦਾਂ ਕੀਤਾ, ਤੇ ਉਸ ਤੋਂ ਬਾਅਦ ਇਹਦੇ ਵਿੱਚੋਂ ਦੀ ਨਿਕਲਦਾ ਟੇਬਲ ਨਿਕਲਦਾ। ਦੇਖੋ ਇੱਦਾਂ ਆਪਾਂ ਇਹਨੂੰ ਉੱਪਰ ਖਿੱਚ ਲੈਣਾ, ਦੇਖੋ, ਤੇ ਇੱਦਾਂ ਬਾਹਰ ਕੱਢਿਆ ਇਹਨੂੰ, ਤੇ ਉਸ ਤੋਂ ਬਾਅਦ ਇੱਦਾਂ ਖੋਲ੍ਹਿਆ, ਉਸ ਤੋਂ ਬਾਅਦ ਫਿਰ ਇੱਕ ਵਾਰੀ ਹੋਰ ਖੋਲ੍ਹੋ। ਸੋ ਆਹ ਦੇਖੋ ਆਪਣਾ ਪੂਰਾ ਟੇਬਲ ਬਣ ਗਿਆ। ਸੋ ਟੇਬਲ ਵੀ ਪੂਰਾ ਵਧੀਆ ਨੀਟ ਐਂਡ ਕਲੀਨ ਆ। ਤੇ ਇਹਦੇ ਵਿੱਚ ਨਾ ਗਲਾਸ ਰੱਖਣ ਵਾਸਤੇ ਇਹਨੇ ਸਪੈਸ਼ਲ ਬਣਾਇਆ ਹੋਇਆ ਵੀ ਗਲਾਸ ਗਿਰਨ ਨਾ। ਤੇ ਬਾਕੀ ਇਹ ਪੂਰਾ ਖੁੱਲ੍ਹਾ ਡੁੱਲਾ ਟੇਬਲ ਬਣ ਜਾਂਦਾ ਆਪਣੇ ਮੂਹਰੇ। ਤੇ ਹੁਣ ਆਪਾਂ ਚਾਹ ਬਣਾਉਂਦੇ ਹਾਂ, ਚਾਹ ਬਣਾ ਕੇ ਦੇਖਦੇ ਹਾਂ ਵੀ ਚਾਹ ਦਾ ਟੇਸਟ ਕਿੱਦਾਂ ਦਾ ਹੈਗਾ। ਤੁਹਾਨੂੰ ਦੱਸਦਾ ਮੈਂ ਵੀ ਕਿੱਦਾਂ ਦਾ, ਵੀ ਵਧੀਆ ਹੈ ਕਿ ਕਿਵੇਂ ਹੈ। ਤੇ ਆਪਾਂ ਹੁਣ ਟਰਾਈ ਕਰਦੇ ਹਾਂ ਇਹਨੂੰ ਤੇ ਸ਼ੂਗਰ ਦੇਖਦੇ ਹਾਂ। ਸ਼ੂਗਰ ਤਾਂ ਆਪਾਂ ਨੂੰ ਮਿਲੀ ਨਹੀਂ ਹੈਗੀ, ਪਤਾ ਨਹੀਂ ਇਹਦੇ ਵਿੱਚ ਹੀ ਨਾ ਹੋਵੇ। ਤੇ ਇੰਸਟੈਂਟ ਟੀ ਹੈਗੀ ਆ ਇਹ, ਖੋਲ੍ਹ ਕੇ ਆਪਾਂ ਟਰਾਈ ਕਰਦੇ ਹਾਂ ਇਹਨੂੰ। ਆਹ ਵਧੀਆ ਚਾਹ ਹੈ।
ਮਿੱਠਾ।
ਮਿੱਠਾ ਆਲਰੇਡੀ ਵਿੱਚ ਹੀ ਹੈ, ਆਪਾਂ ਨੂੰ ਕੁਛ ਪਾਉਣ ਦੀ ਲੋੜ ਨਹੀਂ ਹੈਗੀ। ਜਿੰਜਰ ਵੀ ਹੈ, ਦੁੱਧ ਵੀ ਵਿੱਚ ਹੀ ਹੈ, ਕੁਛ ਵੀ ਕਰਨ ਦੀ ਲੋੜ ਨਹੀਂ, ਸਾਰਾ ਕੁਛ, ਸਾਰਾ ਪੱਤੀ ਪੁੱਤੀ ਸਭ ਵਿੱਚ ਹੀ ਹੈ। ਮਿੱਠਾ ਵੀ ਪੂਰਾ ਹੈ, ਨਾਲੇ ਵਧੀਆ ਟੇਸਟ ਵੀ ਬਹੁਤ ਵਧੀਆ ਹੈ। ਤੇ ਬਹੁਤ ਵਧੀਆ। ਤੇ ਬਾਕੀ ਆਹ ਕੁੱਕੀ ਹੈਗੀ ਆ, ਓਟਸ ਡਾਈਜੈਸਟਿਵ ਲਿਖਿਆ ਹੋਇਆ। ਇਹ ਖੋਲ੍ਹ ਕੇ ਦੇਖਦੇ ਹਾਂ ਆਪਾਂ ਨੂੰ, ਇਹਦਾ ਟੇਸਟ ਦੇਖਦੇ ਹਾਂ ਕਿੱਦਾਂ ਦਾ ਹੈਗਾ। ਆਹ ਦੇਖੋ ਦੋ ਕੁੱਕੀਆਂ ਨਿਕਲੀਆਂ ਇਹਦੇ ਵਿੱਚੋਂ ਦੀ, ਤੇ ਆਪਾਂ ਇਹਨੂੰ ਖੋਲ੍ਹਦੇ ਹਾਂ। ਆਹ ਦੇਖੋ, ਆਹ ਪਹਿਲੀ ਕੁੱਕੀ ਇੱਦਾਂ ਦੀ ਹੈ। ਹੁਣ ਤੁਹਾਨੂੰ ਖਾ ਕੇ ਦੱਸਦਾ ਵੀ ਟੇਸਟ ਵਧੀਆ ਕਿ ਨਹੀਂ।
ਓਟਸ ਦੀ ਕੁੱਕੀ ਆ, ਨਾ ਮਿੱਠੀ ਆ ਨਾ ਨਾਲੇ ਜ਼ਿਆਦਾ ਸੋਲਟੀ। ਸੋਲਟੀ ਤਾਂ ਹੈ ਨਹੀਂ, ਮੈਂ ਕਿਹਾ ਹੈਗੀ ਤਾਂ ਮਿੱਠੀ ਆ, ਜ਼ਿਆਦਾ ਤੇਜ਼ ਮਿੱਠਾ ਨਹੀਂ ਹੈਗਾ। ਬਹੁਤ ਵਧੀਆ ਹੈ, ਟੇਸਟ ਵੀ ਵਧੀਆ ਆ ਤੇ ਉੱਦਾਂ ਵੀ ਵਧੀਆ ਸੀ। ਟ੍ਰੇਨ ਮੈਨੂੰ ਵਧੀਆ ਲੱਗੀ ਵੈਸੇ। ਸੋ Vande Bharat ਜਿਹੜੀ ਟ੍ਰੇਨ ਆ, ਉਹਦੀ ਸਪੀਡ ਦੇਖੋ, 109 ਤੋਂ ਲੈ ਕੇ 110 ਕਿਲੋਮੀਟਰ, 111 ਵੀ ਹੋ ਜਾਂਦੀ ਹੈ ਵਿੱਚ ਵਿੱਚ ਆ ਦੇਖੋ। ਸੋ ਇੰਨੀ ਸਪੀਡ 'ਤੇ ਜਾਂਦੀ ਆ ਟ੍ਰੇਨ ਇਹ। ਤੇ ਆਪਣੀ ਟ੍ਰੇਨ 8:20 ਤੇ ਤੁਰੀ ਸੀਗੀ ਤੇ ਇਹਦਾ ਅਰਾਈਵਲ ਟਾਈਮ ਹੈਗਾ ਵਾ 10:56, ਲੁਧਿਆਣੇ ਪਹੁੰਚ ਜੂਗੀ ਅੰਮ੍ਰਿਤਸਰ ਤੋਂ। ਸੋ 1 ਘੰਟਾ ਤੇ 56 ਮਿੰਟ, 1 ਆਵਰ ਐਂਡ 56 ਮਿੰਟ ਦੇ ਵਿੱਚ ਆਪਾਂ ਨੂੰ ਅੰਮ੍ਰਿਤਸਰ ਟੂ ਲੁਧਿਆਣਾ ਇਹਨੇ ਆਪਾਂ ਨੂੰ ਪਹੁੰਚਾ ਦੇਣਾ ਆ। ਸੋ ਬਹੁਤ ਜ਼ਿਆਦਾ ਕੰਫਰਟੇਬਲ ਸੀਟਸ ਹੈਗੀਆਂ ਨੇ। ਤੁਸੀਂ ਜੇ ਆਪਣੀ ਇਹਨੂੰ ਪਿੱਛੇ ਕਰਨਾ ਆ, ਉਹਦੇ ਵਾਸਤੇ ਵੀ ਇਹਨਾਂ ਨੇ ਇੱਕ ਬਟਨ ਦਿੱਤਾ ਹੋਇਆ ਇੱਥੇ, ਆ ਦੇਖੋ। ਸੋ ਜੇ ਆਪਾਂ ਆਹ ਵਾਲਾ ਬਟਨ ਇੱਥੋਂ ਦੱਬਦੇ ਆ ਨਾ, ਤੇ ਆਪਣੀ ਸੀਟ ਜਿਹੜੀ ਆ ਉਹ ਪਿੱਛੇ ਹੋ ਜਾਂਦੀ ਆ, ਤੇ ਜੇ ਇਹਨੂੰ ਫਿਰ ਆਪਾਂ ਦੁਬਾਰਾ ਦੱਬਦੇ ਆ ਤਾਂ ਸੀਟ ਫਿਰ ਆਪਣੀ ਆਪ ਅੱਗੇ ਵੀ ਆ ਜਾਂਦੀ ਆ। ਮਤਲਬ ਕਿ ਬਹੁਤ ਜ਼ਿਆਦਾ ਕੰਫਰਟੇਬਲ ਸੀਟਸ ਨੇ ਤੇ ਨਾਲ ਜਿਹੜਾ ਲੈਗ ਰੂਮ ਹੈ ਤੇ ਆਹ ਜਿਹੜੀ ਚੌੜਾਈ ਹੈ ਇਹਦੀ ਬਹੁਤ ਜ਼ਿਆਦਾ ਆ, ਤੇ ਨਾਲੇ ਇੱਥੇ ਲੈਗ ਰੂਮ ਬਹੁਤ ਜ਼ਿਆਦਾ ਆ, ਖੁੱਲ੍ਹਾ ਡੁੱਲਾ ਆ। ਤੇ ਬਾਕੀ ਜੇ ਤੁਸੀਂ ਆਪਣੇ ਪੈਰਾਂ ਨੂੰ ਰੈਸਟ ਦੇਣੀ ਆ, ਉਹਨਾਂ ਨੇ ਪੈਰਾਂ ਵਾਸਤੇ ਵੀ ਫੁੱਟ ਰੈਸਟ ਬਣਾਇਆ ਹੋਇਆ ਆ ਤੇ ਇਹ ਥੱਲੇ ਇੱਦਾਂ ਆ ਜਾਂਦਾ ਆ ਜੇ ਤੁਸੀਂ ਥੱਲੇ ਨੂੰ ਕਰਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਤੇ ਜੇ ਤੁਸੀਂ ਇਹਨੂੰ ਵਾਪਸ ਆਪਣੀ ਬੈਕ ਪੋਜੀਸ਼ਨ 'ਤੇ ਲੈ ਕੇ ਜਾਣਾ ਆ, ਤੁਸੀਂ ਉਹ ਵੀ ਕਰ ਸਕਦੇ ਹੋ। ਜੇ ਤੁਸੀਂ ਆਪਣੇ ਪੈਰ ਥੱਲੇ ਰੱਖਣੇ ਆ ਤੇ ਇਹਨਾਂ ਨੇ ਇੱਕ ਸਾਈਡ 'ਤੇ ਇੱਕ ਹੋਰ ਲੀਵਰ ਬਣਾਇਆ ਹੋਇਆ, ਜੇ ਤੁਸੀਂ ਉਹਨੂੰ ਦੱਬ ਦਿੰਦੇ ਹੋ ਤਾਂ ਫਿਰ ਤੁਹਾਡਾ ਜਿਹੜਾ ਫੁੱਟ ਰੈਸਟ ਹੈਗਾ ਆ ਉਹ ਆਪਣੇ ਆਪ ਉੱਪਰ ਚਲੇ ਜਾਂਦਾ ਆ। ਤੇ ਇੱਕ ਚੀਜ਼ ਹੋਰ ਬਹੁਤ ਵਧੀਆ ਹੈਗੀ ਆ ਵੀ ਜੇ ਤੁਸੀਂ ਚਾਰਜਿੰਗ ਕਰਨੀ ਆ ਆਪਣੇ ਫੋਨ ਦੀ, ਲੈਪਟੋਪ ਦੀ ਜਾਂ ਕੋਈ ਵੀ ਤੁਸੀਂ ਚੀਜ਼ ਚਾਰਜ ਕਰਨੀ ਆ ਟ੍ਰੇਨ ਦੇ ਵਿੱਚ, ਜੇ ਤੁਸੀਂ ਕੁਛ ਵੀ ਚਾਰਜ ਕਰਨਾ ਆ, ਕੋਈ ਵੀ ਡਿਵਾਈਸ ਹੈਗਾ ਤੁਹਾਡੇ ਕੋਲੇ, ਤਾਂ ਤੁਸੀਂ ਚਾਰਜ ਕਰ ਸਕਦੇ ਹੋ। ਤੇ ਜਿਹੜੇ ਚਾਰਜਿੰਗ ਇਹਨਾਂ ਨੇ ਬਣਾਈ ਹੋਈ ਆ, ਚਾਰਜਿੰਗ ਪੁਆਇੰਟਸ, ਉਹ ਸੀਟ ਦੇ ਨੀਚੇ ਦਿੱਤੇ ਹੋਏ ਨੇ Vande Bharat train ਦੇ ਵਿੱਚ, ਤੁਹਾਨੂੰ ਦਿਖਾ ਦਿੰਦਾ। ਸੋ ਜਦੋਂ ਆਪਾਂ ਜਿਵੇਂ ਹੁਣ ਆਹ ਸੀਟ ਹੈਗੀ ਆ, ਸੀਟ ਆ, ਸੋ ਸੀਟ ਦੇ ਥੱਲੇ ਵਾਲੀ ਪਾਸੇ ਸੋ ਆਹ ਸਾਰੇ ਇੱਥੇ ਚਾਰਜਿੰਗ ਪੁਆਇੰਟਸ ਦਿੱਤੇ ਹੋਏ ਆ ਇਹਨਾਂ ਨੇ। ਸੋ ਆਹ ਦੇਖੋ, ਜੇ ਤੁਸੀਂ ਤੁਹਾਡੇ ਕੋਲ ਟਾਈਪ ਸੀ ਹੈਗਾ ਤੁਸੀਂ ਉਹ ਵੀ ਲਾ ਸਕਦੇ ਹੋ, ਤੇ USB ਹੈਗਾ ਤੁਸੀਂ USB ਵੀ ਲਾ ਸਕਦੇ ਹੋ, ਤੇ ਨਾਲ ਤੁਸੀਂ ਆਪਣਾ ਜਿਹੜਾ ਰੈਗੂਲਰ ਵਾਲਾ ਹੁੰਦਾ ਹੈ ਤੁਸੀਂ ਉਹ ਵੀ ਆਪਣਾ ਇੱਥੇ ਚਾਰਜ ਵਾਸਤੇ ਲਗਾ ਸਕਦੇ ਹੋ। ਹਾਂਜੀ, ਸੋ ਟਾਈਮ ਹੁਣ ਹੋ ਗਿਆ ਆ, 9 ਵੱਜ ਗਏ ਆ ਤੇ ਆਪਣਾ ਫੂਡ ਵੀ ਦੇਖੋ ਆ ਚੁੱਕਿਆ ਆ। ਸੋ ਫੂਡ ਦੇ ਵਿੱਚ ਆਪਾਂ ਨੂੰ ਉਹਨਾਂ ਨੇ ਆਹ ਦੇਖੋ, ਆਪਾਂ ਨੂੰ ਮਦਰ ਡੈਰੀ ਦਾ ਇਹਨਾਂ ਨੇ ਫਰੂਟ ਯੋਗਰਟ ਦਿੱਤਾ ਮੈਂਗੋ ਵਾਲਾ, ਤੇ ਨਾਲ ਆਪਾਂ ਨੂੰ ਮਿਲਿਆ ਆ ਮਿਕਸ ਫਰੂਟ ਜੂਸ ਦਿੱਤਾ ਉਹਨਾਂ ਨੇ, ਤੇ ਆਹ ਹੈਗੀਆਂ ਰਿਫਰੈਸ਼ਿੰਗ ਵਾਈਪਸ ਆ, ਜਿਵੇਂ ਹੱਥ ਹੁੱਥ ਪੂੰਝਣ ਵਾਸਤੇ, ਵੈਟ ਵਾਈਪ ਜਿਹਨੂੰ ਆਪਾਂ ਕਹਿੰਦੇ ਆ।
ਵਾਈਪਸ। ਸੈਨੀਟਾਈਜ਼ਰ।
ਇਹ ਕੀ ਹੈ?
ਸੈਨੀਟਾਈਜ਼ਰ।
ਇਹ ਹੈਗਾ ਹੈਂਡ ਸੈਨੀਟਾਈਜ਼ਰ ਜੈਲ ਹੱਥ ਧੋਣ ਵਾਸਤੇ। ਤੇ ਆਹ ਕੀ ਨਿਕਲਿਆ ਇਹਦੇ ਵਿੱਚ?
ਉਪਮਾ।
ਇਹ ਹੈਗਾ ਉਪਮਾ।
ਯਾ।
ਓਕੇ, ਸੋ ਇਹ ਹੈਗਾ ਉਪਮਾ ਤੇ ਇਹਦੇ ਵਿੱਚ ਕੀ ਆ? ਆਹ ਆਲੂ ਟਿੱਕੀ।
ਟਿੱਕੀ।
ਸੋ ਇਹ ਬ੍ਰੇਕਫਾਸਟ ਦੇ ਵਿੱਚ ਹੈਗਾ ਆਪਾਂ ਨੂੰ ਤੇ ਨਾਲ ਆਪਾਂ ਨੂੰ ਦਿੱਤੀਆਂ ਜਾਂਦੀਆਂ ਨੇ ਟੋਮੈਟੋ ਕੈਚਅਪ। ਤੇ ਹੋਰ ਕੀ ਹੈ ਵੀ?
ਕਟਲਰੀ ਹੈ।
ਬਾਕੀ ਆ ਹੈਗਾ ਡੱਕਾ ਇਹਨੂੰ ਘੋਲਣ ਘੁਲਣ ਵਾਸਤੇ। ਤੇ ਆਹ ਹੈਗੀ ਹੈ,
ਕਟਲਰੀ।
ਇਹਦੇ ਵਿੱਚ ਮੈਨੂੰ ਲੱਗਦਾ ਚਮਚਾ ਹੋਣਾ, ਕੱਢ ਕੇ ਦੇਖਿਓ ਇਹਨੂੰ ਖੋਲ ਕੇ ਵੀ ਚਮਚਾ ਹੀ ਹੈ ਨਾ। ਜਾਂ ਇਹਦੇ ਵਿੱਚ ਵੁਡਨ ਸਪੂਨ ਹੈ। ਤੇ ਬਾਕੀ ਇੱਕ ਆਪਾਂ ਨੂੰ ਆਹ ਦਿੱਤਾ ਮਿੱਠੇ ਵਿੱਚ ਚਾਕਲੇਟ ਸਲਾਈਸ ਕੇਕ। ਸੋ ਇੰਨਾ ਕੁਝ ਮਿਲਦਾ ਆਪਾਂ ਨੂੰ ਤੇ ਨਾਲ ਯੋਗਰਟ ਮੈਂ ਦਿਖਾਤਾ ਆਲਰੇਡੀ। ਸੋ ਆਹ ਦੇਖੋ, ਆਹ ਵਿਊ ਦੇ ਨਾਲ ਤੁਸੀਂ ਸਾਹਮਣੇ ਬਾਹਰ ਵਿਊ ਹੈ ਤੇ ਆਹ ਤੁਹਾਡਾ ਹੈਗਾ ਫੂਡ ਤੇ ਚਾਹ ਆਪਾਂ ਨੂੰ ਆਲਰੇਡੀ ਸਰਵ ਹੋ ਗਈ ਸੀਗੀ। ਤੇ ਹੁਣ ਆਪਾਂ ਫੂਡ ਇੰਜੋਏ ਕਰਦੇ ਹਾਂ, ਨਾਲ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਦਾ, ਕਿਵੇਂ ਦਾ।
ਟੇਸਟੀ ਹੈ ਉਪਮਾ।
ਉਪਮਾ ਸਵਾਦ ਆ? ਕਿੰਨਾ?
ਵਧੀਆ। ਉਪਮਾ ਤਾਂ ਸਵਾਦ ਹੈ ਬਹੁਤ ਜ਼ਿਆਦਾ।
ਵਧੀਆ ਹੈ?
ਬਹੁਤ ਵਧੀਆ।
ਕਿੰਨੇ ਨੰਬਰ 10 ਚੋਂ?
10 ਚੋਂ 9।
ਵਾਓ, ਇੰਨਾ ਜ਼ਿਆਦਾ ਵਧੀਆ ਵਾ।
ਹਾਂਜੀ।
ਤੇ ਆਹ ਕੀ ਆ, ਆਲੂ ਟਿੱਕੀ?
ਆਪਾਂ ਨੂੰ ਕੱਟ ਕੇ ਦੇਖਦੇ ਹਾਂ।
ਜਾਂ ਆਲੂ ਟਿੱਕੀ ਹੈ ਨਾ?
ਸਟਫਿੰਗ ਹੈਗੀ ਇਹਦੇ ਚ ਆਲੂ ਦੀ, ਵੈਜੀਟੇਬਲ
ਇਹ ਕੈਚਅਪ ਨਾਲ ਖਾਣੀ ਹੋਣੀ ਆ ਫਿਰ ਇਹ ਟਿੱਕੀ।
ਕੈਰਟ। ਹਾਂਜੀ। ਬਹੁਤ ਜ਼ਿਆਦਾ ਸਟਫਿੰਗ ਹੈ ਇਹਦੇ ਵਿੱਚ।
ਚਲੋ ਖਾ ਕੇ ਦੇਖੋ ਕਿਵੇਂ ਆ, ਵਧੀਆ? ਨਾਰਮਲ?
Not bad.
ਕਿੰਨੇ ਨੰਬਰ?
6।
10 6, ਮਤਲਬ ਕਿ ਆਹ ਜ਼ਿਆਦਾ ਵਧੀਆ ਹੈ।
ਹੂੰ।
ਉਹ ਉਹਦੇ 6, ਇਹਦੇ 9, ਮਤਲਬ ਕਿ ਓਵਰਆਲ ਜੇ ਫੂਡ ਆ ਇਹਦਾ ਵਧੀਆ ਫੂਡ ਆ ਫਿਰ ਇਹਦਾ, ਇਹ ਟ੍ਰੇਨ ਦਾ, ਰਾਈਟ?
ਵਧੀਆ।
ਤੇ ਇੱਕ ਚੀਜ਼ ਹੋਰ ਆ, ਟ੍ਰੇਨ ਦੇ ਵਿੱਚ ਜੇ ਤੁਸੀਂ ਆਪਣੀ ਬੋਟਲ ਰੱਖਣੀ ਆ, ਸੋ ਬੋਟਲ ਹੋਲਡਰ ਥੱਲੇ ਦਿੱਤੇ ਹੋਏ ਆ ਇਹਨਾਂ ਨੇ। ਆਹ ਦੇਖੋ ਇੱਦਾਂ, ਸੋ ਆਪਾਂ ਇੱਥੇ ਬੋਟਲ ਵੀ ਰੱਖ ਸਕਦੇ ਹਾਂ। ਸੋ ਹਰੇਕ ਸੀਟ ਦੇ ਥੱਲੇ ਰੱਖੇ ਹੁੰਦੇ ਨੇ ਇੱਦਾਂ, ਦੇਖੋ ਜਿਵੇਂ ਇੱਧਰ ਵੀ ਹੈ। ਸੋ ਆਪਾਂ ਬੋਟਲਸ ਇੱਥੇ ਥੱਲੇ ਰੱਖ ਸਕਦੇ ਹਾਂ ਆਪਾਂ, ਹਰੇਕ ਸੀਟ ਦੇ ਵਿੱਚ ਦਿੱਤੇ ਹੋਏ ਆ ਇਹਨਾਂ ਨੇ। ਆਹ ਦੇਖੋ, ਸੀਟ ਦੇ ਆਪਣੇ ਉੱਪਰ ਇੱਕ ਰੀਡਿੰਗ ਲਾਈਟ ਵੀ ਹੁੰਦੀ ਹੈ ਇੱਥੇ। ਆਹ ਦੇਖੋ, ਇੱਥੇ ਰੀਡਿੰਗ ਲਾਈਟ ਵੀ ਲਾਈ ਹੋਈ ਹੈ ਇਹਨਾਂ ਨੇ, ਪਰ ਮੈਂ ਹੁਣੇ ਚਲਾ ਕੇ ਦੇਖੀ ਸੀਗੀ ਤੇ ਚੱਲ ਨਹੀਂ ਰਹੀ। ਆਹ ਦੇਖੋ, ਇੱਥੇ ਬਟਨ ਹੁੰਦਾ, ਤੁਸੀਂ ਇੱਥੇ ਦੱਬ ਸਕਦੇ ਹੋ ਬਟਨ ਦੱਬ ਕੇ, ਪਰ ਇਹ ਚੱਲ ਨਹੀਂ ਰਹੀ। ਮੈਂ ਸਾਰੀਆਂ ਚਲਾ ਕੇ ਦੇਖ ਚੁੱਕਿਆ ਹਾਂ ਤੇ ਮੈਂ ਪੁੱਛਿਆ ਵੀ ਆ, ਉਹ ਕਹਿੰਦੇ ਚੱਲਦੀ ਨਹੀਂ, ਪਤਾ ਨਹੀਂ ਕਿਉਂ ਨਹੀਂ ਚੱਲ ਰਹੀ, ਜਾਂ ਤਾਂ ਪਿੱਛੋਂ ਹੀ ਖਰਾਬ ਹੈਗੀ ਆ ਕਿਤੇ। ਸੋ ਹੁਣ ਆਪਾਂ ਤੁਹਾਨੂੰ ਟ੍ਰੇਨ ਦਾ ਵਾਸ਼ਰੂਮ ਦਿਖਾ ਕੇ ਲੈ ਕੇ ਆਉਂਦੇ ਹਾਂ। ਸੋ ਆਹ ਦੇਖੋ, ਇੱਥੇ ਕੰਪਾਰਟਮੈਂਟ ਹੁੰਦਾ, ਇੱਥੇ ਸਾਰਾ ਸਮਾਨ ਹੁੰਦਾ ਪਿਆ ਜਿਹੜਾ ਆਪਾਂ ਨੂੰ ਸਰਵ ਕਰਦੇ ਆ। ਦੇਖੋ ਕੱਪ ਵਗੈਰਾ ਸਾਰੇ ਇੱਥੇ ਸਾਰੇ ਇੱਦਾਂ ਰੱਖਿਆ ਹੁੰਦਾ ਸਾਰਾ, ਜਿਵੇਂ ਪਲੇਨ ਦੇ ਵਿੱਚ ਹੁੰਦਾ ਆ। ਤੇ ਸੋ ਆਹ ਹੈਗਾ ਡੋਰ ਜਿੱਥੋਂ ਆਪਾਂ ਬਾਹਰ ਜਾ ਸਕਦੇ ਹਾਂ। ਦੇਖੋ, ਇੱਥੋਂ ਦੀ ਆਪਾਂ ਐਂਟਰ ਕੀਤਾ ਸੀਗਾ। ਤੇ ਵਾਸ਼ਰੂਮ ਭਾਰਤੀ ਸ਼ੈਲੀ ਆਹੀ ਲੱਗਦਾ ਮੈਨੂੰ ਵਾਸ਼ਰੂਮ ਆ। ਦੇਖੋ, ਇੱਥੇ ਵੇਕੈਂਸੀ ਲਿਖੀ ਹੋਈ ਹੈ, ਤਾਂ ਖੋਲ੍ਹ ਕੇ ਦੇਖਦੇ ਹਾਂ ਕਿੱਦਾਂ ਦਾ ਹੈਗਾ। ਸੋ ਆਹ ਹੈਗਾ ਦੇਖੋ ਇੱਥੇ ਵਾਸ਼ਰੂਮ, ਤੇ ਇਹਨਾਂ ਨੇ ਸੋਪ ਵਗੈਰਾ ਵੀ ਮੈਨੂੰ ਲੱਗਦਾ ਇਹਦੇ ਵਿੱਚ ਹੈਗਾ। ਤੇ ਆਹ ਹੈਗਾ ਪਾਣੀ, ਇੱਦਾਂ ਦੱਬ ਕੇ ਆ ਜਾਂਦਾ ਆ। ਤੇ ਟੋਇਲਟ ਜਿਹੜੀ ਹੈ ਇਹ ਦੂਜੀ ਸਿੰਪਲ ਵਾਲੀ ਹੋਈ ਹੈ, ਤੇ ਉੱਦਾਂ ਇੰਨੀ ਕਲੀਨ ਨਹੀਂ ਹੈਗੀ, ਜ਼ਿਆਦਾ ਵਧੀਆ ਨਹੀਂ ਹੈਗਾ। ਤੇ ਆਹ ਹੈਗਾ ਦੂਜਾ ਕੰਪਾਰਟਮੈਂਟ, ਤੇ ਆਪਾਂ ਇੱਧਰ ਵੀ ਜਾ ਸਕਦੇ ਹਾਂ। ਦੇਖੋ ਇੱਦਾਂ ਮਤਲਬ ਖੁੱਲ੍ਹ ਜਾਂਦਾ ਹੋਣਾ ਇਹ ਇੱਦਾਂ, ਦੇਖੋ ਇੱਦਾਂ। ਆਪਾਂ ਇੱਧਰ ਵੀ ਜਾ ਸਕਦੇ ਹਾਂ ਆਹ ਕੰਪਾਰਟਮੈਂਟ 'ਚ ਵੀ, let's go. ਤੇ ਇੱਦਾਂ ਇਹਨੂੰ ਮੈਨੂੰ ਲੱਗਦਾ ਬੰਦ ਵੀ ਕਰ ਸਕਦੇ ਹੋਵਾਂਗੇ, ਬੰਦ ਹੋ ਨਹੀਂ ਰਿਹਾ। ਓਕੇ, ਸੋ ਹੁਣ ਹੋ ਗਿਆ ਬੰਦ। ਸੋ ਇੱਕ ਹੋਰ ਟੋਇਲਟ ਹੈਗੀ ਹੈ ਇੱਧਰਲੀ ਸਾਈਡ ਤੇ ਵੀ, ਤੇ ਇਹ ਹੈਗਾ ਵੈਸਟਰਨ। ਅੱਛਾ, ਇਹ ਵੈਸਟਰਨ ਵਾਲੀ ਹੈ, ਸੋ ਵੀ ਖੋਲ੍ਹ ਕੇ ਦੇਖ ਲੈਂਦੇ ਆ। ਸੋ ਇੱਦਾਂ ਦਾ ਇਹ ਵਾਲਾ ਹੈਗਾ ਆ। ਸੋ ਦੋਨੇ ਤਰ੍ਹਾਂ ਦੇ ਵਾਸ਼ਰੂਮ ਹੈਗੇ ਆ। ਦੇਖੋ ਇੱਥੇ ਦੂਜਾ ਵੀ ਹੈਗਾ ਸਟੈਂਡਿੰਗ ਵੀ। ਤੇ ਇੰਨੀ ਕੀ ਕਲੀਨਲੀਨੈਸ, ਕਲੀਨ ਜ਼ਿਆਦਾ ਹੈਗਾ, ਉਹ ਜ਼ਿਆਦਾ ਨਹੀਂ ਹੈਗਾ ਕਲੀਨ। ਤੇ ਇੱਥੇ ਆਹ ਗਾਰਬੇਜ ਬਿਨ ਵੀ ਲਾਇਆ ਹੋਇਆ ਦੇਖੋ ਇੱਥੇ। ਸੋ ਇੱਥੇ ਗਾਰਬੇਜ ਵੀ ਹੈ। ਤੇ ਉਹ ਵਾਲਾ ਆਪਣਾ ਹੈਗਾ ਜਿਹੜਾ ਕੋਚ ਜਿੱਥੇ ਆਪਾਂ ਬੈਠੇ ਹੋਏ ਸੀਗੇ। ਸੋ ਆਹ ਹੈਗਾ ਇੱਧਰੋਂ ਦੀ ਡੋਰ, ਤੇ ਆਹ ਹੈਗੀ ਆ ਪੂਰਾ ਸੀਟ ਆਪਣੀ ਇੱਧਰ ਅੱਗੇ, ਤੇ ਆਹ ਇੱਥੇ ਬੈਠੇ ਹੋਏ ਆ, ਆਪਣੀ ਆਹ ਹੈਗੀ ਆ ਸੀਟ। ਸੋ ਟ੍ਰੇਨ ਦੇ ਵਿੱਚ, ਇਹ ਵਾਲੀ ਟ੍ਰੇਨ ਦੇ ਵਿੱਚ ਇੱਕ ਹੋਰ ਸਕਰੀਨ ਵੀ ਲੱਗੀ ਹੁੰਦੀ ਹੈ ਵੀ ਉਹਦੇ ਵਿੱਚ ਸਾਰਾ ਦੱਸਿਆ ਹੁੰਦਾ ਵੀ ਅਗਲਾ ਸਟੇਸ਼ਨ ਕਿਹੜਾ ਆ, ਜੇ ਤੁਸੀਂ ਕੋਈ ਕੰਪਲੇਂਟ ਕਰਨੀ ਆ ਵੀ ਤੁਹਾਨੂੰ ਕਲੀਨ ਨਹੀਂ ਹੈਗਾ, ਵਾਸ਼ਰੂਮ ਕਲੀਨ ਨਹੀਂ ਹੈਗਾ ਜਾਂ ਤੁਹਾਡੀ ਸਰਵਿਸ ਨਹੀਂ ਵਧੀਆ ਹੈਗਾ, ਉਹਨਾਂ ਨੇ ਇੱਕ ਫੋਨ ਨੰਬਰ ਵੀ ਦਿੱਤਾ ਹੋਇਆ। ਸੋ ਟ੍ਰੇਨ ਦੇ ਜਿਹੜਾ ਆਪਣਾ ਇਹ ਕੋਚ ਹੈਗਾ ਆ, ਸੋ ਇਹਦੇ ਅੱਗੇ ਤੇ ਪਿੱਛੇ ਦੋਨੇ ਪਾਸੇ ਸਕਰੀਨ ਲੱਗੀ ਹੋਈ ਆ, ਤੁਹਾਨੂੰ ਦਿਖਾ ਦਿੰਦਾ ਆ। ਸੋ ਇਹਦੇ ਵਿੱਚ ਮੇਰੇ ਪਿੱਛੇ ਲੱਗੀ ਹੋਈ ਆ ਸਕਰੀਨ, ਦੇਖੋ ਆਹ ਵਾਲੀ। ਸੋ ਆਹ ਸਕਰੀਨ ਆ। ਸੋ ਇਹ ਟ੍ਰੇਨ ਅੰਮ੍ਰਿਤਸਰ ਟੂ ਦਿੱਲੀ ਜਾਣੀ ਹੈ, ਤੇ ਹੁਣੇ ਆਪਾਂ ਜਲੰਧਰ ਕੈਂਟ ਪਹੁੰਚ ਚੁੱਕੇ ਹਾਂ। ਸੋ ਇੱਥੇ ਹੁਣ ਟ੍ਰੇਨ ਰੁਕਣ ਲੱਗੀ ਆ। ਸੋ ਅਗਲਾ ਸਟੇਸ਼ਨ ਆਪਣਾ ਹੈਗਾ ਫਗਵਾੜਾ, ਉਸ ਤੋਂ ਬਾਅਦ ਲੁਧਿਆਣਾ ਆ। ਤੇ ਆਹ ਸਾਰੀ ਦਿੱਤੀ ਹੋਈ ਹੈ ਇਨਫੋਰਮੇਸ਼ਨ ਵੀ ਤੁਸੀਂ ਜੇ ਵਾਸ਼ਰੂਮ ਸਫਾਈ ਨਹੀਂ ਹੈਗੀ, ਤੁਸੀਂ ਕੁਛ ਵੀ ਕੰਪਲੇਂਟ ਕਰਨੀ ਹੈ, ਤੁਸੀਂ ਆਹ ਨੰਬਰ 'ਤੇ ਕੰਪਲੇਂਟ ਵੀ ਕਰ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਇੱਕ ਆਹ ਸਮਾਨ ਰੱਖਣ ਵਾਸਤੇ ਵੀ ਕੰਪਾਰਟਮੈਂਟ ਹੁੰਦਾ, ਜੇ ਤੁਸੀਂ ਕੋਈ ਸਮਾਨ ਰੱਖਣਾ ਵਾ, ਜਿਵੇਂ ਆਹ ਨਿਊਜ਼ਪੇਪਰ ਆਪਾਂ ਨੂੰ ਮਿਲਿਆ ਸੀਗਾ, ਆਪਾਂ ਇਹਦੇ ਵਿੱਚ ਰੱਖ ਸਕਦੇ ਹਾਂ। ਦੇਖੋ, ਸੋ ਇੱਦਾਂ ਦੀ ਜਗ੍ਹਾ ਇੱਥੇ ਬਣੀ ਹੋਈ ਹੈ ਇਹਦੇ ਵਿੱਚ। ਇਹ ਜਿਹੜੀ ਸੀਟ ਹੈਗੀ ਆ ਨਾ, ਇਹ ਥੋੜ੍ਹੀ ਜਿਹੀ ਮੈਨੂੰ ਨਾ ਹਾਰਡ ਲੱਗਦੀ ਹੈ। ਇਹ ਜਿਹੜੀ ਆਹ ਸੀਟ ਆ ਇੰਨੀ ਪੋਲੀ ਨਹੀਂ ਹੈਗੀ ਇਹ, ਪਰ ਉੱਦਾਂ ਕੰਫਰਟੇਬਲ ਆ। ਬੈਕ ਵੀ ਇਹਦੀ ਕਾਫੀ ਹਾਰਡ ਆ, ਅਤੇ ਇਹਦੇ ਵਿੱਚ ਆਹ ਹੈੱਡ ਕੁਸ਼ਨ ਵੀ ਹੈਗਾ ਇਹਦੇ ਵਿੱਚ, ਪਰ ਆਹ ਕਾਫੀ ਪੋਲਾ ਹੈਗਾ। ਹੈੱਡ ਕੁਸ਼ਨ ਵਧੀਆ ਆ। ਉੱਦਾਂ ਵੈਸੇ ਖੁੱਲ੍ਹੀ ਡੁੱਲੀ ਸੀਟ ਆ ਪੂਰੀ, ਅਤੇ ਬੈਠਣ ਨੂੰ ਬਹੁਤ ਜ਼ਿਆਦਾ ਕੰਫਰਟੇਬਲ ਆ, ਪਰ ਥੋੜ੍ਹੀ ਸੋਫਟ ਹੋਵੇ ਤਾਂ ਹੋਰ ਜ਼ਿਆਦਾ ਵਧੀਆ ਹੁੰਦੀ।
ਪਰ ਉੱਦਾਂ ਓਵਰਆਲ ਠੀਕ ਹੈ। ਜਿਹੜੀ ਟ੍ਰੇਨ ਦੀ ਆਹ ਵਿੰਡੋ ਹੈਗੀ ਆ, ਸੋ ਜੇ ਧੁੱਪ ਹੁੰਦੀ ਹੈ ਜਿਵੇਂ ਬਾਹਰ, ਤੇ ਤੁਸੀਂ ਆਹ ਸ਼ੇਡ ਕਰ ਸਕਦੇ ਹੋ ਥੱਲੇ, ਤੇ ਇਹ ਥੱਲੇ ਕਰਕੇ ਇੱਦਾਂ ਫਿਰ ਤੁਹਾਨੂੰ ਧੁੱਪ ਨਹੀਂ ਆਉਂਦੀ ਹੈਗੀ ਤੇ ਗਰਮੀ ਨਹੀਂ ਆਉਂਦੀ। ਵੈਸੇ ਉੱਦਾਂ ਟ੍ਰੇਨ ਦੇ ਵਿੱਚ ਜਿਹੜਾ ਏਅਰ ਕੰਡੀਸ਼ਨ ਆ ਉਹ ਬਹੁਤ ਜ਼ਿਆਦਾ ਵਧੀਆ ਹੈਗਾ ਆ, ਵੀ ਤੁਹਾਨੂੰ ਮਤਲਬ ਕਿ ਗਰਮੀ ਨਹੀਂ ਲੱਗਦੀ, ਬਹੁਤ ਜ਼ਿਆਦਾ ਵਧੀਆ ਹੈਗੀ ਏਅਰ ਕੰਡੀਸ਼ਨਿੰਗ, ਅੰਦਰ ਠੰਡਾ ਬਹੁਤ ਹੈ। ਪਰ ਜੇ ਫਿਰ ਵੀ ਤੁਹਾਨੂੰ ਗਰਮੀ ਲੱਗਦੀ ਹੈ, ਤੁਸੀਂ ਇਹਨੂੰ ਥੱਲੇ ਕਰ ਸਕਦੇ ਹੋ ਸਕਰੀਨ ਨੂੰ, ਤੇ ਤੁਹਾਡੇ ਵਾਸਤੇ ਅੰਦਰ ਫਿਰ ਜਿਹੜੀ ਬਾਹਰੋਂ ਹੀਟ ਅੰਦਰ ਨਹੀਂ ਆਉਂਦੀ ਹੈਗੀ। ਵੀ ਵਧੀਆ ਚੀਜ਼ ਹੈ ਇਹ, ਉੱਪਰ ਵੀ ਹੋ ਸਕਦੀ ਹੈ, ਉੱਪਰ ਕਰਕੇ ਦਿਖਾਇਓ, ਆਹ ਉੱਪਰ ਕਰਕੇ। ਸੋ ਆਹ ਇੱਦਾਂ ਤੁਸੀਂ ਉੱਪਰ ਕਰ ਸਕਦੇ ਹੋ, ਪੂਰਾ ਉੱਪਰ ਹੋ ਗਿਆ, ਤੇ ਉਸ ਤੋਂ ਬਾਅਦ ਥੱਲੇ ਕਰਨਾ ਤੁਸੀਂ ਇੱਦਾਂ ਥੱਲੇ ਵੀ ਕਰ ਸਕਦੇ ਹੋ, ਜਿੱਦਾਂ ਮਰਜ਼ੀ ਕਰ ਸਕਦੇ ਹੋ। ਤੇ ਇੱਕ ਚੀਜ਼ ਹੋਰ ਆ, ਜੇ ਤੁਸੀਂ ਐਂਟਰਟੇਨਮੈਂਟ ਵਾਸਤੇ ਤੁਹਾਡੇ ਟ੍ਰੇਨ ਦੇ ਵਿੱਚ ਤੁਹਾਨੂੰ ਇਹਨਾਂ ਨੇ ਇੱਕ ਵਾਈਫਾਈ ਵੀ ਦਿੱਤਾ ਹੋਇਆ ਆ। ਸੋ ਵਾਈਫਾਈ ਜਿਹੜਾ ਤੁਸੀਂ ਇਹਨਾਂ ਦੀ ਜਿਹੜੀ ਆਪਣਾ ਜੇ ਤੁਸੀਂ ਵਾਈਫਾਈ ਔਨ ਕਰਦੇ ਹੋ ਤੇ ਇਹਨਾਂ ਦੇ ਤੁਹਾਡੇ ਫੋਨ ਦੇ ਉੱਪਰ ਵਾਈਫਾਈ ਦੀ ਫੈਸਿਲਿਟੀ ਹੈਗੀ ਆ, ਪਰ ਤੁਸੀਂ ਉੱਦਾਂ ਵਾਈਫਾਈ ਯੂਜ਼ ਨਹੀਂ ਕਰ ਸਕਦੇ, ਕਿਸੇ ਨੂੰ ਮੈਸੇਜ ਨਹੀਂ ਕਰ ਸਕਦੇ ਜਾਂ ਤੁਸੀਂ ਕੋਈ ਵੈਬਸਾਈਟ ਨਹੀਂ ਖੋਲ੍ਹ ਸਕਦੇ, ਗੂਗਲ ਵਗੈਰਾ ਨਹੀਂ ਖੋਲ੍ਹ ਸਕਦੇ। ਪਰ ਜੇ ਤੁਸੀਂ ਮੂਵੀ ਦੇਖਣੀ ਹੈ ਕੋਈ ਜਾਂ ਤੁਸੀਂ ਗਾਣੇ ਸੁਣਨੇ ਆ, ਸੋ ਇਹਨਾਂ ਦੇ ਉਹਦੇ ਵਿੱਚ ਹੈਗਾ ਇਹ, ਤੁਸੀਂ ਗਾਣੇ ਵਗੈਰਾ ਸੁਣ ਸਕਦੇ ਹੋ, ਮੂਵੀ ਵੀ ਦੇਖ ਸਕਦੇ ਹੋ, ਇੰਡੀਅਨ ਮੂਵੀ, ਤੇਲਗੂ ਮੂਵੀ ਹੈਗੀਆਂ, ਤੁਹਾਨੂੰ ਦਿਖਾ ਦਿੰਦਾ ਆ। ਸੋ ਇਹਨਾਂ ਦਾ ਆਪਣਾ ਵਾਈਫਾਈ ਹੈਗਾ ਆ ਇੱਥੇ। ਸੋ ਆਹ ਲਿਖਿਆ ਹੋਇਆ Vande Bharat ਇਨਫੋਟੇਨਮੈਂਟ ਆ ਦੇਖੋ। ਸੋ ਆਪਾਂ ਇਹਨੂੰ ਕਨੈਕਟ ਕਰ ਸਕਦੇ ਹਾਂ। ਜਦੋਂ ਆਪਾਂ ਇਹਨੂੰ ਕਨੈਕਟ ਕਰਾਂਗੇ ਤੇ ਫਿਰ ਆਪਾਂ ਖੋਲ੍ਹਦੇ ਹਾਂ ਕੋਈ ਵੀ ਵੈਬਸਾਈਟ ਖੋਲ੍ਹਦੇ ਹਾਂ, ਜਿੱਦਾਂ ਗੂਗਲ ਖੋਲ੍ਹਦੇ ਹਾਂ, ਤੇ ਉਸ ਤੋਂ ਬਾਅਦ ਆਹ ਖੁੱਲ੍ਹ ਜਾਂਦਾ ਇੱਦਾਂ। ਤੇ ਆਹ ਦੇਖੋ, ਇਹਦੇ ਵਿੱਚ ਜਿਵੇਂ ਵੰਦੇ ਭਾਰਤ, ਸੋਰੀ, ਵੰਦੇ ਮਾਤਰਮ Song ਹੈਗਾ ਆ, ਤੇ ਬਾਕੀ ਮੂਵੀਜ਼ ਵਗੈਰਾ ਇਹਦੇ ਵਿੱਚ ਹੈਗੀਆਂ ਨੇ, ਇੱਥੋਂ ਆਪਾਂ ਦੇਖ ਸਕਦੇ ਹਾਂ ਮੂਵੀ ਵਗੈਰਾ ਦੇਖੋ। ਤੇ ਆਹ ਦੇਖੋ, ਇੱਥੇ ਮਿਊਜ਼ਿਕ ਵੀ ਹੈਗਾ ਆ, ਟੈਲੀਵਿਜ਼ਨ, ਮੂਵੀਜ਼। ਸੋ ਮੂਵੀਜ਼ ਦੇ ਵਿੱਚ ਤੁਸੀਂ ਦੇਖੋ ਹਿੰਦੀ ਮੂਵੀਜ਼, ਤੇਲਗੂ, ਇੰਗਲਿਸ਼ ਮੂਵੀਜ਼ ਹੈਗੀਆਂ ਨੇ, ਟੈਲੀਵਿਜ਼ਨ ਦੇ ਵਿੱਚ ਸ਼ੋਜ਼ ਵਗੈਰਾ ਵੀ ਹੋਣਗੇ। ਤੇ ਤੁਸੀਂ ਮਿਊਜ਼ਿਕ ਸੁਣਨਾ ਕੋਈ ਮਿਊਜ਼ਿਕ ਵੀ ਤੁਸੀਂ ਸੁਣ ਸਕਦੇ ਹੋ। ਅਸਿਸਟੈਂਸ ਵਾਸਤੇ ਤੁਹਾਨੂੰ ਟ੍ਰੇਨ ਦੀ ਇਨਫੋਰਮੇਸ਼ਨ ਦੇਖ ਸਕਦੇ ਹੋ। ਦੇਖੋ, ਜਿਵੇਂ ਹੁਣ ਟ੍ਰੇਨ ਦੀ ਜਿਹੜੀ ਸਪੀਡ ਦੱਸਦਾ ਪਿਆ ਹੈ, ਉਹ ਰਾਈਟ now train the speed ਹੈਗੀ ਆ 85, 95 ਕਿਲੋਮੀਟਰ 'ਤੇ ਜਾ ਰਹੇ ਹਾਂ ਆਪਾਂ ਰਾਈਟ now. ਤੇ ਅਗਲਾ ਜਿਹੜਾ ਸਟਾਪ ਹੈਗਾ ਆ ਉਹ 15 ਕਿਲੋਮੀਟਰ ਦੂਰ ਆ, ਤੇ ਜਿਹੜਾ ਹੁਣ ਦਾ ਸਟੇਸ਼ਨ ਸੀਗਾ ਜਲੰਧਰ ਸੀਗਾ। ਸੋ ਸਾਰੀ ਅਪਡੇਟ ਇਹਦੇ ਵਿੱਚ ਆਈ ਜਾਂਦੀ ਹੈ। ਸੋ ਜਿਹੜੀ ਵੀ ਇਹ ਐਪ ਹੈਗੀ ਇਹਨਾਂ ਦੀ, ਸੋ ਇਹਦੇ ਵਿੱਚ ਇੰਟਰਨੈਟ ਦੇ ਥਰੂ ਤੁਸੀਂ ਕਨੈਕਟ ਕਰਕੇ ਇਹ ਇਨਫੋਰਮੇਸ਼ਨ ਵੀ ਲੈ ਸਕਦੇ ਹੋ। ਤੇ ਇੱਥੇ ਕਲੀਨਿੰਗ ਦਾ ਵੀ ਬਹੁਤ ਜ਼ਿਆਦਾ ਧਿਆਨ ਦਿੰਦੇ ਆ ਦੇਖੋ। ਸੋ ਇਹਨੇ ਨਾਲ ਦੀ ਨਾਲ ਹੀ ਦੇਖੋ ਇਹਨੇ ਪੋਚਾ ਲਗਾਉਣ ਆ ਗਏ ਆ ਇੱਥੇ। ਤੇ ਅਸੀਂ ਸਾਰਾ ਹੁਣ ਫੂਡ ਸਰਵ ਹੋ ਗਿਆ ਸੀਗਾ। ਫੂਡ ਸਰਵ ਹੋਣ ਤੋਂ ਬਾਅਦ ਸੋ ਨਾਲ ਦੀ ਨਾਲ ਦੇਖੋ ਕਲੀਨ ਕਰਨ ਵਾਸਤੇ ਇਹਨੇ ਆਹ ਵਾਈਪਰ ਦੇ ਉੱਪਰ ਪੋਚਾ ਲਗਾ ਰਿਹਾ ਦੇਖੋ। ਸੋ ਕਲੀਨਿੰਗ ਮੈਂ ਕਹਿੰਦਾ ਬਹੁਤ ਵਧੀਆ ਆ। ਸੋ ਸਫਾਈ ਵੀ ਪੂਰੀ ਐਨ ਵਧੀਆ ਕਰਦੇ ਆ ਦੇਖੋ। ਸੋ ਪੂਰਾ ਵਧੀਆ ਕਲੀਨ ਹੋ ਰਿਹਾ ਦੇਖੋ।
ਲੋ ਜੀ ਲੋ, ਆਪਾਂ ਹੁਣ ਲੁਧਿਆਣਾ ਪਹੁੰਚ ਗਏ ਆ ਤੇ ਬਾਹਰ ਜਾ ਰਹੇ ਹਾਂ ਟ੍ਰੇਨ ਤੋਂ। ਓਕੇ, ਲੋ ਜੀ, ਆਪਾਂ ਪਹੁੰਚ ਚੁੱਕੇ ਆ। ਓਕੇ, ਲੋ ਜੀ, ਆਪਾਂ ਹੁਣ ਲੁਧਿਆਣਾ ਸਟੇਸ਼ਨ ਤੇ ਪਹੁੰਚ ਚੁੱਕੇ ਆ। ਸੋ ਟਾਈਮ ਆਪਣਾ ਹੋ ਗਿਆ ਆ 10:20 ਤੇ 10:16 ਤੇ ਸਟੇਸ਼ਨ ਤੇ ਆਪਣੇ ਆ ਗਈ ਸੀ। 4 ਕੁ ਮਿੰਟ ਆਪਾਂ ਨੂੰ ਉਤਰਨ ਲਈ ਲੱਗ ਗਏ। ਸੋ ਬਹੁਤ ਜ਼ਿਆਦਾ ਵਧੀਆ ਐਕਸਪੀਰੀਅੰਸ ਸੀਗਾ Vande Bharat ਟ੍ਰੇਨ ਜਿਹੜੀ ਆ ਅੰਮ੍ਰਿਤਸਰ ਤੋਂ ਆਉਂਦੀ ਹੈ ਲੁਧਿਆਣਾ ਸਿਟੀ। ਸੋ ਜੇ ਤੁਸੀਂ ਵੀ ਜਾਣਾ ਆ ਤੇ ਤੁਸੀਂ ਜ਼ਰੂਰ ਟਰਾਈ ਕਰੋ, ਬਹੁਤ ਵਧੀਆ, ਬਹੁਤ ਜ਼ਿਆਦਾ ਕੰਫਰਟੇਬਲ ਆ। ਤੇ ਆਪਾਂ ਹੁਣ ਜਿਹੜੀ ਇਹ ਵੀਡੀਓ ਆ, ਮੈਂ ਹੁਣ ਇੱਥੇ ਫਿਨਿਸ਼ ਕਰਦਾ ਆ ਤੇ ਆਪਾਂ ਮਿਲਦੇ ਹਾਂ ਹੁਣ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਬਾਏ ਬਾਏ।